ਇਹ ਤਸਵੀਰਾਂ ਮੋਹਾਲੀ ਦੀਆਂ ਨੇ, ਜਿੱਥੇ ਪੁਲਿਸ ਮੁਲਾਜ਼ਮ ਤੇ ਸਿੱਖ ਨੌਜਵਾਨ ਵਿਚਾਲੇ ਝਗੜਾ ਹੋਇਆ। ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ। ਜੋ ਜਾਣਕਾਰੀ ਮਿਲੀ ਹੈ ਕਿ ਨੌਜਵਾਨ ਸੜਕ ਕਿਨਾਰੇ ਰੇਹੜੀ ਲਗਾਈ ਹੋਈ ਸੀ, ਪਰ ਉੱਥੇ ਹੀ ਆਹ ਨੌਜਵਾਨ ਪੁਲਿਸ ਦੇ ਨਾਲ ਖਹਿ ਜਾਂਦਾ ਹੈ। ਹਾਲਾਂਕਿ ਇਸ ਪਿੱਛੇ ਦਾ ਕਾਰਨ ਕੀ ਹੈ, ਇਸ ਦਾ ਪਤਾ ਨਹੀਂ ਲੱਗਿਆ, ਪਰ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਪੁਲਿਸ ਮੁਲਾਜ਼ਮ ਉਸ ਸਿੱਖ ਨੌਜਵਾਨ ਨੂੰ ਕਹਿੰਦਾ ਨਜ਼ਰ ਆਇਆ ਕਿ ਤੁਸੀਂ ਇਸ ਥਾਂ ਤੇ ਰੇਹੜੀ ਨਹੀਂ ਲਗਾ ਸਕਦੇ, ਪਰ ਅੱਗੋਂ ਸਿੱਖ ਨੌਜਵਾਨ ਨੇ ਕਿਹਾ ਕਿ ਅਸੀਂ ਕਿਹੜਾ ਇੱਥੇ ਨਸ਼ਾ ਵੇਚ ਰਹੇ ਹਾਂ। ਇਸ ਦੇ ਨਾਲ ਹੀ ਉਸ ਸਮੇਂ ਕਾਫੀ ਮਾਹੌਲ ਭਖਦਾ ਨਜ਼ਰ ਆਇਆ। ਆਮੋ ਸਾਹਮਣੇ ਹੁੰਦੇ ਪੁਲਿਸ ਮੁਲਾਜ਼ਮ ਤੇ ਸਿੱਖ ਨੌਜਵਾਨ ਦਿਖਾਈ ਦਿੱਤੇ, ਪਰ ਮੌਕੇ ਤੇ ਸਥਿਤੀ ਕਾਫੀ ਗੰਭੀਰ ਹੋ ਗਈ ਸੀ। ਉਸ ਸਮੇਂ ਕੀ ਕੁਝ ਹੋਇਆ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇਹ ਤੂੰ ਬੋਲਦਾ ਕਿੱਦਾਂ?
ਉਹ ਗਲਤ ਕੰਮ ਕਰ, ਨਸ਼ੇ ਵੇਚ ਰਿਹਾ ਸੀ ਕੋਈ ਹੈ?
ਤੂੰ ਨਹੀਂ ਲਾਣੀ ਰੇੜੀ ਇੱਥੇ, ਤੇਰੀ ਚੱਕਣੀ ਇੱਥੋਂ, ਰੇੜੀ ਨਹੀਂ ਲਾਣੀ ਤੂੰ ਤੇ ਨਹੀਂ ਲਾਣਾ ਇੱਥੇ।
ਗਲਤ ਕੰਮ ਕਰ ਰਿਹਾ ਸੀ ਕੋਈ? ਨਸ਼ੇ ਵੇਚ ਰਿਹਾ ਸੀ
ਨਸ਼ੇ ਵੇਚ ਕੇ ਦੇਖ ਲੈ, ਨਸ਼ੇ ਵੇਚ ਕੇ ਦੇਖ ਲੈ ਫੇ।
ਹੈ? ਜਿਹੜੇ ਵੇਚਦੇ ਤਾਂ ਉਹ ਤਾਂ ਫੜੇ ਜਾਂਦੇ ਨੀ ਤੁਹਾਡੇ ਤੋਂ। ਜਿਹੜੇ ਵੇਚਦੇ ਆ ਉਹ ਤਾਂ ਫੜੇ ਜਾਂਦੇ ਨੀ ਤੁਹਾਡੇ ਤੋਂ ਹੈ?
ਨੇ ਤੂੰ ਬਕਾਲਾ, ਤੂੰ ਦੱਸ ਕਿਹੜਾ, ਤੂੰ ਤੈਨੂੰ ਪਤਾ ਕਿਹੜੇ ਆ?
ਹੈ, ਤੁਸੀਂ ਸਾਨੂੰ ਕੀ ਗਲਤ ਕੰਮ ਕਰ ਰਹੇ?
ਤੂੰ ਦੱਸ ਕਿਹੜੇ ਆ ਫੇ?
ਅਸੀਂ ਕਿਉਂ ਕਿਹੜੇ ਗਲਤ ਕੰਮ ਕਰ ਰਹੇ ਸੀ?
ਤੂੰ ਕਹਿੰਦਾ ਹੈਗੇ ਆ, ਤੂੰ ਦੱਸ ਕਿਹੜੇ ਆ?
ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ?
ਵੀ ਆਖਰੀ ਜਾਨਾ ਬਾਤ ਬਸ ਕਰੀ ਜਾਂਦਾ, ਬੋਲਦਾ ਵੇ ਕਿੱਦਾਂ?
ਕਿਉਂ ਕਹਿ ਰਹੇ ਹੋ? ਕਿਹੜੇ ਗਲਤ ਕੰਮ ਕਰਦਾ ਸੀ ਹੈ? ਕੀ ਕਰੋਗੇ ਤੁਸੀਂ? ਗੋਲੀ ਮਾਰੋਗੇ ਮੈਨੂੰ?
ਉਹ ਗੱਡੀਆਂ ਕਰਕੇ ਹੋ ਰਿਹਾ ਜੀ।
ਗੋਲੀ ਮਾਰੋਗੇ ਮੈਨੂੰ ਹੈ?
ਉਹ ਤੂੰ ਕੋਈ ਨਹੀਂ ਵੀਰੇ, ਕੱਟੋ ਕਰੋ ਕੱਟਾ ਨਾਲ ਦੇ ਕੌਣ ਆ?
ਕੋਈ
ਮੈਂ ਹੀ ਹਾਂ, ਮੈਂ ਇਕੱਲਾ ਹੀ ਹਾਂ, ਮੈਂ ਮੈਂ ਹੀ ਇਕੱਲਾ ਇੱਥੇ।
ਚਲੋ ਸਾਰੇ ਕਸਟਮਰ ਭਾਈ ਜੀ, ਚਲੋ ਇੱਥੋਂ, ਚਲੋ ਚਲੋ ਬਸ
ਗਲਤ ਕੰਮ ਕਰ ਰਿਹਾ ਸੀ।
ਤੁਸੀਂ ਏਦਾਂ ਨਹੀਂ ਭੇਜ ਸਕਦੇ ਸਰ, ਏਦਾਂ ਨਹੀਂ ਕਰ ਸਕਦੇ, ਏਦਾਂ ਨਹੀਂ ਕਰ।
ਚਲੋ ਚਲੋ। ਮੈਂ ਤੋਰ ਰਿਹਾ ਵੀ ਤੈਨੂੰ ਇਸ ਗੱਲ ਨਾਲ ਕੀ ਆ? ਕਰ ਸਕਦਾ ਮੈਂ? ਤੂੰ ਮੇਰੀ ਕੰਪਲੇਂਟ ਕਰ ਦੇ।
ਸਾਨੂੰ ਸਰਕਾਰੀ ਜੌਬ ਦੇ ਦਿਓ, ਸਰਕਾਰੀ ਜੌਬ ਦੇ ਦਿਓ ਸਾਨੂੰ, ਸਰਕਾਰੀ ਜੌਬ ਦੇ ਦਿਓ ਸਾਨੂੰ, ਗਵਰਨਮੈਂਟ ਨੂੰ ਕਹੋ।
ਮੈਂ ਰਸਤਾ ਦੇਖਣਾ, ਰਸਤਾ ਦਾ ਸਾਰਾ ਜਾਮ ਲੱਗਾ ਆ। ਗਵਰਨਮੈਂਟ ਨੂੰ ਕਹੋ ਜਾ ਕੇ।
ਏਦਾਂ ਨਹੀਂ ਨਾ ਕਰਦੇ, ਤੁਸੀਂ ਧੱਕਾ ਕਰ ਰਹੇ ਆ।
ਹੋਰ ਤੁਹਾਨੂੰ ਕਿਸੇ ਰਾਸ਼ਨ ਦਿੰਦਾ?
ਨਹੀਂ ਦੀਦੀ, ਅਸੀਂ ਅਸੀਂ ਚਿੱਟਾ ਵੇਚ ਰਹੇ ਹਾਂ?
ਨਹੀਂ ਨਹੀਂ, ਚਲੋ ਆਓ ਪੰਜ ਸਾਹਿਬ, ਚਲੋ ਚਲੋ।
ਤੁਸੀਂ ਪਿਆਰ ਨਾਲ ਵੀ ਤਾਂ ਬੋਲ ਸਕਦੇ ਹੋ, ਪਿਆਰ ਨਾਲ ਵੀ ਤਾਂ ਬੋਲ ਸਕਦੇ ਹੋ।
ਦੇਖ ਮੇਰੀ ਗੱਲ ਸੁਣ, ਮੈਂ ਐਕਸ਼ਨ ਲੈ ਲੈਣਾ। ਕੋਈ ਨਹੀਂ, ਕੋਈ ਲੈ ਲੈਣਾ ਬਸ, ਇੱਕ ਕਦਮ, ਚਿੰਤਾ ਨਾ ਕਰ।
ਉਹ ਕੋਈ ਗੱਲ ਨਹੀਂ ਸਰ, ਐਕਸ਼ਨ ਲਓ ਤੁਸੀਂ, ਜਿਹੜਾ ਲੈਣਾ ਤੁਸੀਂ। ਹੁਣੀ ਲਓ ਐਕਸ਼ਨ, ਹੁਣੀ ਲਓ, ਹੁਣੀ ਲਓ ਐਕਸ਼ਨ ਤੁਸੀਂ, ਕੋਈ ਗੱਲ ਨਹੀਂ, ਲਓ ਐਕਸ਼ਨ, ਲਓ ਲਓ ਐਕਸ਼ਨ ਲਓ ਤੁਸੀਂ, ਕੋਈ ਗੱਲ ਨਹੀਂ ਸਰ, ਕੋਈ ਚੱਕਰ ਨਹੀਂ, ਐਕਸ਼ਨ ਲਓ, ਕੋਈ ਚੱਕਰ ਨਹੀਂ, ਐਕਸ਼ਨ ਲਓ ਤੁਸੀਂ, ਐਕਸ਼ਨ ਲਓ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੋ ਮਿੰਟ ਲੰਘਾ ਜਾਣਗੇ ਨਾਲ। ਕੋਈ ਨਹੀਂ ਸਰ,
ਦੇਖ ਲਾਂਗਾ ਮੈਂ ਕਿਹੜੀ।
ਅੱਜ ਤੱਕ ਨਹੀਂ ਮੈਂ ਕਿਹਾ। ਇੱਧਰ ਸੁਣ, ਤੁਸੀਂ ਵੀਡੀਓ ਬਣਾ ਲਈ ਆ ਸਾਰੀ, ਕਿਆ ਜਾਮ ਲੱਗਾ ਆ?
ਉਹ ਕੋਈ ਗੱਲ ਨਹੀਂ, ਨਹੀਂ ਪਤਾ
ਇਹਨੂੰ ਪਾ ਦਿਓ, ਬਾਕੀ ਮੈਂ ਦੇਖਦਾ। ਮੈਂ ਪੁੱਡਾ ਵਾਲਿਆਂ ਨੂੰ ਸਾਰਿਆਂ ਨੂੰ, ਉਹਨੂੰ ਉਹਨਾਂ ਨੂੰ ਨਗਰ ਮਾਲਕਾਂ ਵਾਲਿਆਂ ਨੂੰ ਸਾਦੇ ਤੇ ਉਹਨੂੰ ਚੁਕਾਣਾ ਮੈਂ ਹੁਣ।
ਕੋਈ ਨਹੀਂ, ਕੋਈ ਨਹੀਂ।
ਭਾਈ ਇਹ ਤੂੰ ਬੋਲਦਾ ਕਿੱਦਾਂ?
ਉਹ ਗਲਤ ਕੰਮ ਕਰ, ਨਸ਼ੇ ਵੇਚ ਰਿਹਾ ਸੀ ਕੋਈ ਹੈ?
ਤੂੰ ਨਹੀਂ ਲਾਣੀ ਰੇੜੀ ਇੱਥੇ, ਤੇਰੀ ਚੱਕਣੀ ਇੱਥੋਂ, ਰੇੜੀ ਨਹੀਂ ਲਾਣੀ ਤੂੰ ਤੇ ਨਹੀਂ ਲਾਣਾ ਇੱਥੇ।
ਗਲਤ ਕੰਮ ਕਰ ਰਿਹਾ ਸੀ ਕੋਈ? ਨਸ਼ੇ ਵੇਚ ਰਿਹਾ ਸੀ
ਨਸ਼ੇ ਵੇਚ ਕੇ ਦੇਖ ਲੈ, ਨਸ਼ੇ ਵੇਚ ਕੇ ਦੇਖ ਲੈ ਫੇ।
ਹੈ? ਜਿਹੜੇ ਵੇਚਦੇ ਉਹ ਤਾਂ ਫੜੇ ਜਾਂਦੇ ਨੀ ਤੁਹਾਡੇ ਤੋਂ। ਜਿਹੜੇ ਵੇਚਦੇ ਆ ਉਹ ਤਾਂ ਫੜੇ ਜਾਂਦੇ ਨੀ ਤੁਹਾਡੇ ਤੋਂ ਹੈ?
ਨੇ ਤੂੰ ਬਕਾਲਾ, ਤੂੰ ਦੱਸ ਕਿਹੜਾ, ਤੂੰ ਤੈਨੂੰ ਪਤਾ ਕਿਹੜੇ ਆ?
ਹੈ, ਤੁਸੀਂ ਸਾਨੂੰ ਕੀ ਗਲਤ ਕੰਮ ਕਰ ਰਹੇ?
ਤੂੰ ਦੱਸ ਕਿਹੜੇ ਆ ਫੇ?
ਅਸੀਂ ਕਿਉਂ ਕਿਹੜੇ ਗਲਤ ਕੰਮ ਕਰ ਰਹੇ ਸੀ?
ਤੂੰ ਕਹਿੰਦਾ ਹੈਗੇ ਆ, ਤੂੰ ਦੱਸ ਕਿਹੜੇ ਆ?
ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ?
ਵੀ ਆਖਰੀ ਜਾਨਾ ਬਾਤ ਬਸ ਕਰੀ ਜਾਂਦਾ, ਬੋਲਦਾ
ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਹੋ? ਕਿਹੜੇ ਗਲਤ ਕੰਮ ਕਰਦਾ ਸੀ ਹੈ? ਕੀ ਕਰੋਗੇ ਤੁਸੀਂ? ਗੋਲੀ ਮਾਰੋਗੇ ਮੈਨੂੰ?
ਸਰ, ਉਹ ਗੱਡੀਆਂ ਕਰਕੇ ਹੋ ਰਿਹਾ ਜੀ।
ਗੋਲੀ ਮਾਰੋਗੇ ਮੈਨੂੰ?
ਉਹ ਕੋਈ ਨਹੀਂ ਵੀਰੇ, ਚਲੋ ਚਲੋ ਇਕੱਠਾ ਨਾਲੇ ਦੇ ਕੌਣ ਆ?
ਹੈ?
ਕੋਈ
ਮੈਂ ਹੀ ਹਾਂ, ਮੈਂ ਇਕੱਲਾ ਹੀ ਹਾਂ, ਮੈਂ ਮੈਂ ਹੀ ਹਾਂ ਇਕੱਲਾ ਇੱਥੇ।
ਚਲੋ ਸਾਰੇ ਕੋਈ ਭਾਜੀ, ਚਲੋ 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 ਬਸ।
ਤੁਸੀਂ ਏਦਾਂ ਨਹੀਂ ਭੇਜ ਸਕਦੇ ਸਰ, ਏਦਾਂ
ਗਲਤ ਕੰਮ ਕਰ ਰਹੇ ਆ
ਚਲੋ, ਮੈਂ ਤੋਰ ਲਿਆ ਬਈ, ਤੈਨੂੰ ਇਸ ਗੱਲ ਨਾਲ ਕੀ ਆ ਕਰ ਸਕਦਾ ਮੈਂ?
ਨਹੀਂ ਕਰ ਸਕਦੇ। ਏਦਾਂ ਨਹੀਂ ਕਰ
ਕੋਈ ਗੱਲ ਨਹੀਂ।
ਤੂੰ ਮੇਰੀ ਕੰਪਲੇਂਟ ਕਰ ਦੇ।
ਸਾਨੂੰ ਸਰਕਾਰੀ ਜੋਬ ਦੇ ਦਿਓ, ਸਰਕਾਰੀ ਜੋਬ ਦੇ ਦਿਓ ਸਾਨੂੰ, ਸਰਕਾਰੀ ਜੋਬ ਦੇ ਦਿਓ ਸਾਨੂੰ।
ਮੈਂ ਰਸਤਾ ਦੇਖਣਾ, ਰਸਤਾ ਦਾ ਸਾਰਾ ਜਾਮ ਲੱਗਾ ਆ। ਗਵਰਨਮੈਂਟ ਨੂੰ ਕਹੋ ਜਾ ਕੇ।
ਗਵਰਨਮੈਂਟ ਨੂੰ ਕਹੋ। ਏਦਾਂ ਨਹੀਂ ਨਾ ਕਰਦੇ, ਤੁਸੀਂ ਧੱਕਾ ਕਰ ਰਹੇ ਆ।
ਹੋਰ ਤੁਹਾਨੂੰ ਕਿੱਥੇ ਰਸ਼ ਦਿਖਦਾ ਨਹੀਂ?
ਨਹੀਂ ਦੀਦੀ, ਅਸੀਂ ਅਸੀਂ ਚਿੱਟਾ ਵੇਚ ਰਹੇ ਹਾਂ?
ਨਹੀਂ ਨਹੀਂ ਨਹੀਂ, ਚਲੋ ਆਓ ਪੰਜ ਸਾਹਿਬ,
ਤੁਸੀਂ ਪਿਆਰ ਨਾਲ ਵੀ ਤਾਂ ਬੋਲ ਸਕਦੇ ਆ, ਪਿਆਰ ਨਾਲ ਵੀ ਤਾਂ ਬੋਲ ਸਕਦੇ ਆ।
ਦੇਖ ਮੇਰੀ ਗੱਲ ਸੁਣ, ਮੈਂ ਐਕਸ਼ਨ ਲੈ ਲੈਣਾ। ਕੋਈ ਨਹੀਂ
ਉਹ ਕੋਈ ਗੱਲ ਨਹੀਂ ਸਰ, ਐਕਸ਼ਨ ਲਓ ਤੁਸੀਂ ਜਿਹੜਾ ਲੈਣਾ ਹੈ।
ਤੂੰ ਲੈ ਲੈਣਾ ਬਸ, ਤੇ ਤੁਹਾਨੂੰ ਚਿੰਤਾ ਨਾ ਕਰ।
ਤੁਸੀਂ ਲੈ- ਹੁਣੀ ਲਓ ਹੁਣੀ ਲਓ ਹੁਣੀ ਲਓ ਐਕਸ਼ਨ ਤੁਸੀਂ, ਕੋਈ ਗੱਲ ਨਹੀਂ, ਲਓ ਐਕਸ਼ਨ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੋ ਮਿੰਟ ਲੰਘਾਇਆ
ਲਓ ਐਕਸ਼ਨ ਲਓ ਤੁਸੀਂ, ਕੋਈ ਗੱਲ ਨਹੀਂ ਸਰ, ਕੋਈ ਚੱਕਰ ਨਹੀਂ, ਐਕਸ਼ਨ ਲਓ, ਕੋਈ ਚੱਕਰ ਨਹੀਂ, ਐਕਸ਼ਨ ਲਓ ਤੁਸੀਂ।
ਕੋਈ ਨਹੀਂ ਸਰ,
ਐਕਸ਼ਨ ਲਓ ਤੁਸੀਂ।
ਨਹੀਂ ਅੱਜ ਤੱਕ ਨਹੀਂ ਮੈਂ ਕਿਹਾ।
ਦੇਖ ਲਾਂਗਾ ਮੈਂ ਕਿਹੜੀ ਕੋਈ ਗੱਲ ਨਹੀਂ।
ਇੱਧਰ ਸੁਣ, ਤੁਸੀਂ ਵੀਡੀਓ ਬਣਾ ਲਈ ਆ ਸਾਰੀ, ਕਿਆ ਜਾਮ ਲੱਗਾ ਆ?
ਨਹੀਂ ਪਤਾ ਸਰ ਸਾਨੂੰ।
ਇਹਨੂੰ ਪਾ ਦਿਓ, ਬਾਕੀ ਮੈਂ ਦੇਖਦਾ। ਮੈਂ ਪੁੱਡਾ ਵਾਲਿਆਂ ਨੂੰ ਸਾਰਿਆਂ ਨੂੰ ਉਹਨੂੰ- ਉਹਨਾਂ ਨੂੰ ਨਗਰ ਮਾਲਕਾਂ ਵਾਲਿਆਂ ਨੂੰ ਸਾਦੇ ਤੇ ਉਹਨੂੰ ਚੁਕਾਉਣਾ ਮੈਂ ਹੁਣ।
ਕੋਈ ਨਹੀਂ, ਕੋਈ ਨਹੀਂ।